ਆਪਣੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੁਆਰਾ ਅੱਜ ਲਗਾਤਾਰ 12 ਤੋਂ 4 ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਅਸੀਂ ਖੜੇ ਹਾਂ। ਇੱਕ ਪਾਸੇ ਗੱਡੀਆਂ ਤੁਸੀਂ ਦੇਖ ਸਕਦੇ ਹੋ, ਜਿਹੜੀ ਰੇਲਵੇ ਦੁਆਰਾ ਜਿਹੜੀ ਗੱਡੀਆਂ ਆਪਣੀ ਸੰਭਾਵਿਤ ਸਮੇਂ ਦੌਰਾਨ ਨਿਕਲਣੀਆਂ ਸੀ, ਉਹ ਨਿਕਲ ਨਹੀਂ ਪਾਈਆਂ। ਸੋ ਗੱਡੀਆਂ ਹਾਲੇ ਤੱਕ ਖੜੀਆਂ, ਕਿਉਂਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਜਾਂ ਫਿਰ ਅੰਮ੍ਰਿਤਸਰ ਦੇ ਜੰਡਿਆਲਾ, ਮਾਨਾ ਵਾਲੇ ਦੇ ਦੇਵੀਦਾਸਪੁਰੇ ਦੀ ਗੱਲ ਕਰੀਏ ਜਾਂ ਫਿਰ ਮਾਨਾ ਵਾਲਾ ਸਟੇਸ਼ਨ ਦੀ ਗੱਲ ਕਰੀਏ, ਸੋ ਜਗ੍ਹਾ ਜਗ੍ਹਾ ਤੇ ਪੰਜਾਬ ਭਰ ਦੇ ਵਿੱਚ ਜਿਹੜੇ ਪ੍ਰਦਰਸ਼ਨ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਆ। ਸੋ ਪੁਲਿਸ ਦੁਆਰਾ ਵੀ ਇਸ ਮੌਕੇ ਪੁਖਤਾ ਜਿਹੜੇ ਪ੍ਰਬੰਧ ਜ਼ਰੂਰ ਨਜ਼ਰ ਆ ਰਹੇ ਆ। ਪੁਲਿਸ ਦੁਆਰਾ ਪੁਖਤਾ ਪ੍ਰਬੰਧ ਕੀਤੇ ਗਏ ਆ ਤੇ ਪੁਲਿਸ ਦੇ ਆਲਾ ਜਵਾਨ, ਜਿਹੜੇ ਆਲਾ ਅਧਿਕਾਰੀ ਤੇ ਨਾਲ ਜਵਾਨ ਇਸ ਮੌਕੇ ਤੇ ਤਾਇਨਾਤ ਹੈ। ਸੋ ਕਿਸਾਨਾਂ ਨਾਲ ਗੱਲ ਕਰਾਂਗੇ, ਕਿਸਾਨਾਂ ਕੋਲ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦੀ ਮੰਗਾਂ ਕੀ ਹੈ, ਕਿਉਂਕਿ ਇੱਕ ਪਾਸੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਟਿਕਰੀ ਬਾਰਡਰ ਤੇ ਵੀ ਕਿਸਾਨ ਲਗਾਤਾਰ ਆਪਣਾ ਪ੍ਰਦਰਸ਼ਨ ਕਰ ਰਹੇ ਆ ਆਪਣੀ ਮੰਗਾਂ ਨੂੰ ਲੈ ਕੇ। ਦੂਸਰੇ ਪਾਸੇ 4 ਘੰਟੇ ਦਾ ਰੇਲਵੇ ਨੂੰ ਜਾਮ ਕਰਨ ਦਾ ਵੀ ਕਿਸਾਨਾਂ ਦੁਆਰਾ ਅੱਜ ਫੈਸਲਾ ਕੀਤਾ ਗਿਆ ਸੀ। ਭਾਜੀ, ਅੱਜ 4 ਘੰਟੇ ਕਿਸਾਨਾਂ ਦੁਆਰਾ ਰੇਲਵੇ ਟਰੈਕ ਜਾਮ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ, ਕੀ ਮੰਗਾਂ ਵਾ?
ਇਹ ਜੀ ਐਮਐਸਪੀ ਗਰੰਟੀ ਕਾਨੂੰਨ ਨੂੰ ਲਾਗੂ ਕਰਾਉਣ ਦੀਆਂ ਮੰਗਾਂ। ਜੋ ਐਮਐਸਪੀ ਗਰੰਟੀ ਕਾਨੂੰਨ ਸਾਡੇ ਹਰ ਵਰਗ ਵਾਸਤੇ ਠੀਕ ਆ, ਜੋ ਗਰੀਬ ਮਜ਼ਦੂਰ, ਜੋ ਦਿਹਾੜੀਦਾਰ, ਜੋ ਦੋ ਫੁਲਕੇ ਖਾ ਕੇ ਰਾਤ ਨੂੰ ਸੌਂਦਾ, ਰੋਟੀ ਜਿਹਨੂੰ ਇੱਕ ਰੋਟੀ ਦਾ ਮਸਲਾ, ਜੋ ਰਾਤ ਨੂੰ ਰੋਟੀ ਖਾ ਕੇ ਸੌਂਦਾ, ਉਹਦੇ ਵਾਸਤੇ ਐਮਐਸਪੀ ਗਰੰਟੀ ਕਾਨੂੰਨ ਬਹੁਤ ਜ਼ਰੂਰੀ ਆ ਤੇ ਉਹਨੂੰ ਲਾਗੂ ਕਰਾ ਕੇ ਰਹਾਂਗੇ। ਇਹ ਸਾਡੀ ਫਸਲ ਤੇ ਨਸਲ ਦਾ ਮਸਲਾ, ਇਸ ਕਰਕੇ ਸਾਨੂੰ ਅੱਜ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਇਹ 4 ਘੰਟੇ ਦਾ ਸਮਾਂ ਜਿਹੜਾ ਇਹ ਨਿਰਧਾਰਿਤ ਕੀਤਾ। ਇਹ ਤੋਂ ਅਗਾੜੀ ਨਵੇਂ ਤੋਂ ਨਵੇਂ ਐਕਸ਼ਨ ਹੋਣਗੇ ਤੇ ਜਿਹੜਾ ਅਗਾੜੀ ਸੰਘਰਸ਼ ਬਹੁਤ ਤੇਜ਼ ਹੋਊਗਾ।
ਅਗਰ ਭਾਜੀ ਕਿਸਾਨ ਸਰਕਾਰ ਦੁਆਰਾ ਮੰਗਾਂ ਨਾ ਮੰਨੀਆਂ ਗਈਆਂ, ਆਉਣ ਵਾਲੇ ਸਮੇਂ 'ਚ ਕੀ ਕੀਤਾ ਜਾਏਗਾ?
ਸੰਘਰਸ਼ ਚਾਲੂ ਰਹੂਗਾ ਜੀ ਇਸੇ ਤਰ੍ਹਾਂ ਜਿੱਦਾਂ ਕਿ ਚੱਲ ਰਿਹਾ। ਕਿਸਾਨ ਬਾਰਡਰਾਂ ਤੇ ਬੈਠੇ ਹੋਏ ਨੇ, ਅਜੇ ਦਿੱਲੀ ਵੱਲ ਨੂੰ ਵਧਣ ਨਹੀਂ ਦਿੱਤਾ ਜਾ ਰਿਹਾ। ਸਾਡੀ ਕੋਸ਼ਿਸ਼ ਹੈ ਵੀ ਦਿੱਲੀ ਨੂੰ ਘੇਰਿਆ ਜਾਊਗਾ, ਅਗਰ ਨਹੀਂ ਤੇ ਜਿੱਦਾਂ ਹਰਿਆਣੇ ਵਿੱਚ ਬੈਠੇ ਇਸੇ ਤਰ੍ਹਾਂ ਸੰਘਰਸ਼ ਚੱਲਦਾ ਰਹੂਗਾ ਜਿੰਨਾ ਚਿਰ ਸਾਡੀਆਂ ਕਿਸਾਨੀ ਮੰਗਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਨੇ, ਇਹ ਦੋਨੇ ਬਹੁਤ ਜ਼ਰੂਰੀ ਨੇ, ਕਿਉਂਕਿ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈ। ਕੋਆਪਰੇਟ ਘਰਾਣੇ ਜਿਹੜੇ ਲੋਕਾਂ ਦੀ ਲੁੱਟ ਕਰ ਰਹੇ ਆ, ਇਸ ਕਰਕੇ ਕੋਆਪਰੇਟਿਵ ਘਰਾਣਿਆਂ ਨੂੰ ਰੋਕਣ ਵਾਸਤੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਇਹ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਤੋਂ ਨਿਜਾਤ ਲੈ ਕੇ ਰਹਿਣਗੇ ਜੀ।
ਸੋ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਲੋਕੀ ਸਟੇਸ਼ਨ ਤੇ ਖੜੇ ਹੈ। ਲੋਕਾਂ ਨੇ ਅਗਰ ਜਾਣਾ ਸੀ, ਲੇਕਿਨ ਕਿਸਾਨਾਂ ਦੁਆਰਾ ਰੇਲਵੇ ਟਰੈਕ ਜਾਮ ਕੀਤੇ ਗਏ, ਸੋ ਲੋਕਾਂ ਨੂੰ ਇੰਤਜ਼ਾਰ ਜ਼ਰੂਰ ਕਰਨਾ ਪੈ ਰਿਹਾ 12 ਤੋਂ 4 ਦਾ। ਜਦੋਂ ਕਿਸਾਨ ਧਰਨੇ ਤੋਂ ਉੱਠੂਗੇ, ਫੇਰ ਹੀ ਲੋਕ ਆਪਣੇ ਜਿਹੜੇ ਜਿੱਥੇ ਉਹਨਾਂ ਨੇ ਪੁੱਜਣਾ ਸੀ, ਫੇਰ ਹੀ ਉਹ ਪੁੱਜ ਪਾਊਗੇ। ਸੋ ਲੋਕ ਇਸ ਜਗ੍ਹਾ ਤੇ ਮੌਜੂਦ ਹੈ, ਲੋਕਾਂ ਨਾਲ ਵੀ ਗੱਲ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਦਿੱਕਤਾਂ। ਭਾਜੀ, ਤੁਸੀਂ ਜਾਣਾ ਸੀ, ਕਿੰਨੇ ਵਜੇ ਇੱਥੇ ਬੈਠੇ ਹੋ?
ਮੈਂ 12 ਵਜੇ ਦਾ ਬੈਠਾ।
ਕਿੱਥੇ ਜਾਣਾ ਸੀ?
ਪਠਾਨਕੋਟ ਜਾਣਾ।
ਤੇ ਕਿੰਨੀ ਕਿੰਨੀ ਕੁ ਮੁਸ਼ਕਲ ਹੋ ਰਹੀ ਹੈ, ਕਿਸਾਨਾਂ ਨੇ ਧਰਨਾ ਲਾਇਆ?
ਨਹੀਂ, ਮੁਸ਼ਕਲ ਕੋਈ ਨਹੀਂ, ਵਧੀਆ ਸੀ। ਵਧੀਆ ਧਰਨਾ ਲਾਇਆ ਇਹਨਾਂ ਨੇ ਕਿਸਾਨਾਂ।
ਹਾਂਜੀ ਭੈਣ ਜੀ, ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਜਾਣਾ ਸੀ?
ਪਠਾਨਕੋਟ।
ਤੇ ਮੁਸ਼ਕਲ ਹੋ ਰਹੀ ਹੈ ਕੋਈ?
ਨਹੀਂ, ਕੋਈ ਮੁਸ਼ਕਲ ਨਹੀਂ ਹੈ, ਕੋਈ ਮੁਸ਼ਕਲ ਨਹੀਂ ਹੈ।
ਸੋ ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਲੋਕਾਂ ਕੋ। ਇਹ ਟ੍ਰੇਨ ਤੁਸੀਂ ਦੇਖ ਸਕਦੇ ਹੋ ਕਿ ਟ੍ਰੇਨ ਇਸ ਜਗ੍ਹਾ ਤੇ ਖੜੀ ਹੈ। 12 ਤੋਂ 4 ਕਿਸਾਨਾਂ ਦੇ ਧਰਨੇ ਦੀ ਵਜ੍ਹਾ ਨਾਲ ਟ੍ਰੇਨ ਹਲੇ ਆਪਣੇ ਨਿਰਧਾਰਿਤ ਸਮਾਂ ਜਿਹੜਾ ਸੀ ਉਹ ਨਿਕਲ ਨਹੀਂ ਪਾਈ ਹੈ। ਸੋ ਟ੍ਰੇਨ ਦਾ ਨਾਮ ਵੀ ਤੁਹਾਨੂੰ ਦੱਸਾਂਗੇ ਕਿ ਆਖਿਰ ਇਸ ਟ੍ਰੇਨ ਦੁਆਰਾ ਜਾਣਾ ਸੀ। ਸੋ ਇਸ ਟ੍ਰੇਨ ਦੇ ਵਿੱਚ ਲੋਕ ਹੈ, ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਵਜੇ ਟ੍ਰੇਨ ਜਾਣੀ ਸੀ ਤੇ ਕੀ ਉਹਨਾਂ ਨੂੰ, ਕਿਉਂਕਿ ਜਿਹੜੇ ਲੋਕਾਂ ਨਾਲ ਆਪਾਂ ਗੱਲ ਕੀਤੀ ਉਹ ਕਿਸਾਨਾਂ ਦਾ ਸਾਥ ਦਿੰਦੇ ਜ਼ਰੂਰ ਲੋਕ ਨਜ਼ਰ ਆ ਰਹੇ ਆ ਕਿ ਉਹ ਕਹਿੰਦੇ ਆ ਕਿ ਕੋਈ ਮੁਸ਼ਕਲ ਨਹੀਂ ਹੈ, ਸਗੋਂ ਕਿਸਾਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਜਿਹੜੀ ਉਪਰਾਲਾ, ਜਿਹੜਾ ਸੰਘਰਸ਼ ਸ਼ੁਰੂ ਕੀਤਾ ਸੀ, ਉਹ ਰੇਲਵੇ ਟਰੈਕ ਤੱਕ, ਰੇਲਵੇ ਨੂੰ ਜਾਮ ਕਰਨ ਤੇ ਤੱਕ ਜ਼ਰੂਰ ਪੁੱਜਾ। ਕਿੰਨੇ ਵਜੇ ਟ੍ਰੇਨ ਜਾਣੀ ਸੀ?
4 ਵਜੇ ਸਰ। ਹਾਂਜੀ, ਤੇ ਅਸੀਂ ਮਤਲਬ ਅਰਜੈਂਟ ਆ ਘਰੇ, ਤਾਂ ਹੁਣ ਬੈਠੇ ਹੋਏ ਹਾਂ ਅਸੀਂ।
ਤੇ ਕਿਸਾਨਾਂ ਦੇ ਧਰਨੇ ਦੀ ਵਜ੍ਹਾ ਨਾਲ ਹਾਲੇ ਟ੍ਰੇਨ ਨਹੀਂ ਗਈ ਹੈ ਤੇ ਮੁਸ਼ਕਲ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਜੀ ਸਾਨੂੰ, ਤੇ ਮਤਲਬ ਘਰੇ ਕੋਈ ਅਰਜੈਂਟ ਕੰਮ ਆ, ਤਾਂ ਕਰਕੇ ਅਸੀਂ ਬੈਠੇ ਹੋਏ ਹਾਂ ਟ੍ਰੇਨ 'ਚ, ਹੁਣ ਵੇਟ ਕਰ ਰਹੇ ਆ ਕਦੋਂ ਜਾਣੀ ਆ ਅਸੀਂ।
ਸੋ ਹੋਰ ਵੀ ਲੋਕ ਇਸ ਜਗ੍ਹਾ ਤੇ ਮੌਜੂਦ ਹੈ, ਗੱਲ ਕਰਾਂਗੇ ਲੋਕਾਂ ਕੋਲ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਦਿੱਕਤਾਂ ਕਿੰਨੀਆਂ ਕੁ ਲੋਕਾਂ ਨੂੰ ਹੋ ਰਹੀਆਂ ਵੈ। ਟ੍ਰੇਨ ਦੀ ਇੰਤਜ਼ਾਰ, ਚੱਲਣ ਦਾ ਇੰਤਜ਼ਾਰ ਜ਼ਰੂਰ ਕਰਦੇ ਨਜ਼ਰ ਆ ਰਹੇ ਆ। ਭੈਣ ਜੀ, ਕਿੱਥੇ ਜਾਣਾ?
करनाल, इनसे बात।
हाँ जी, कहाँ जाना आपने?
करनाल।
कितने बजे की ट्रेन थी आपकी?
12:45।
तो ये अभी 12 से लेकर 4 बजे तक ट्रेन नहीं चलेगी, मुश्किलों का सामना करना पड़ा?
हाँ, मुश्किलों को तो ऑब्वियसली करना पड़ रहा है, क्योंकि हमने भी पेरेंट्स को फ़ोन किया हुआ था कि आएंगे आएंगे, वो भी थक गए हैं, ऊपर से मंदिर साहब गए थे, तो बस यही डिफ़िकल्टीज फेस कर रहे हैं हम।
यही ट्रेन है?
हाँ, यही वाली ट्रेन है।
चोरी हो गया।
ਸੋ ਆ ਟ੍ਰੇਨ ਜਿਹੜੀ ਤੁਹਾਨੂੰ ਦਿਖਾਈ ਹੈ, 12:45 ਤੇ ਇਹ ਟ੍ਰੇਨ ਜਾਣੀ ਸੀ, ਲੇਕਿਨ ਕਿਸਾਨਾਂ ਦੀ ਧਰਨੇ ਦੀ ਵਜ੍ਹਾ ਨਾਲ ਹਾਲੇ ਤੱਕ ਟ੍ਰੇਨ ਨਹੀਂ ਜਾ ਪਾਈ ਹੈ। ਸੋ ਕੁਝ ਲੋਕਾਂ ਦਾ ਜ਼ਰੂਰ ਕਹਿਣਾ ਹੈ ਕਿ ਉਹਨਾਂ ਨੂੰ ਦਿੱਕਤਾਂ ਜ਼ਰੂਰ ਆ ਰਹੀਆਂ, ਕਿਉਂਕਿ ਹਲੇ 4 ਵਜੇ ਤੱਕ ਟ੍ਰੇਨ ਨਹੀਂ ਚੱਲੇਗੀ, ਕਿਉਂਕਿ 12 ਤੋਂ 4 ਦਾ ਕਿਸਾਨਾਂ ਦੁਆਰਾ ਧਰਨੇ ਦਾ ਐਲਾਨ ਕੀਤਾ ਗਿਆ ਹੈ। ਸੋ ਇਸ ਤੋਂ ਪਹਿਲਾਂ ਵੀ ਕਿਸਾਨਾਂ ਦੁਆਰਾ ਧਰਨਾ ਲਗਾਇਆ ਗਿਆ ਸੀ, ਲਗਾਤਾਰ ਆਪਣੀ ਮੰਗਾਂ ਨੂੰ ਮਨਾਉਣ ਬਾਰੇ ਗੱਲ ਕੀਤੀ ਗਈ ਸੀ, ਲੇਕਿਨ ਹਾਲੇ ਤੱਕ ਉਹ ਮੰਗਾਂ ਤੇ ਕੋਈ ਫੈਸਲਾ ਨਹੀਂ ਕੀਤਾ ਗਿਆ। ਸੋ ਅੱਜ ਵੀ ਕਿਸਾਨਾਂ ਦੁਆਰਾ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਜਗ੍ਹਾ ਜਗ੍ਹਾ ਤੇ ਕਿਸਾਨਾਂ ਰੇਲਵੇ ਟਰੈਕ ਤੇ ਬੈਠੇ ਆ। ਸੋ ਟ੍ਰੇਨਾਂ ਨੂੰ ਕਾਫੀ ਵੱਡਾ ਨੁਕਸਾਨ ਤੇ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ। ਲੋਕਾਂ ਨੇ ਜ਼ਰੂਰੀ ਜਾਣਾ ਸੀ ਲੇਕਿਨ ਨਹੀਂ ਪੁੱਜ ਪਾਏ ਹੈ। ਸੋ ਕਿਸਾਨਾਂ ਨੇ ਇੱਕ ਵਾਰੀ ਫੇਰ ਸਰਕਾਰ ਨੂੰ ਚੇਤਾਵਨੀ ਜ਼ਰੂਰ ਦਿੱਤੀ ਹੈ ਕਿ ਅਗਰ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੇ ਸਮੇਂ 'ਚ ਉਹ ਕਿਸਾਨਾਂ ਵੱਲੋਂ ਉਗਰ ਪ੍ਰਦਰਸ਼ਨ ਕੀਤਾ ਜਾਵੇਗਾ। ਅਮਿਤ ਸ਼ਰਮਾ, Punjab Tak, Amritsar.